ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਆ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ, ਠੀਕ ਠਾਕ ਹੋਵੋਗੇ। ਸਭ ਤੋਂ ਪਹਿਲਾਂ ਆਪਾਂ ਸਾਰੇ ਕਿਸਾਨ ਵੀਰਾਂ ਨੂੰ ਜਿਹੜਾ ਇਹ ਦੱਸ ਦਈਏ ਵੀ ਜਿਹੜੇ ਬਹੁਤ ਸਾਰੇ ਕਿਸਾਨ ਵੀਰਾਂ ਦੇ ਜਿਹੜੇ ਕਮੈਂਟ ਆਉਂਦੇ ਨੇ, ਅੱਗੇ ਵੀ ਪਿਛਲੇ ਵੀਡੀਓ ਤੋਂ ਵੀ ਆਉਂਦੇ ਰਹੇ ਨੇ ਵੀ ਇਹ ਵੀਡੀਓ ਪੁਰਾਣੀ ਆ, ਹਜੇ ਝੋਨਾ ਨਹੀਂ ਆਉਣ ਲੱਗਿਆ। ਵੀਰੇ, ਬਿਲਕੁਲ ਇਹ ਵੀਡੀਓ ਪੁਰਾਣੀ ਹੈ, ਪਰ ਜਿਹੜੇ ਆਪਾਂ ਰੇਟ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ, ਰੇਟ ਬਿਲਕੁਲ ਨਵੇਂ ਨੇ। 4 ਅਗਸਤ ਯਾਨੀ ਕਿ ਕੱਲ੍ਹ ਦੇ ਜਿਹੜੇ ਰੇਟ ਨੇ, ਪੁਰਾਣੀ ਬਾਸਮਤੀ ਜਿਹੜੀ ਆਈ ਵੀ ਆ 1509, 1121 ਤੇ ਸਰੋਂ ਤੇ ਕਣਕ ਦੇ ਜਿਹੜੇ ਰੇਟ ਨੇ ਜਿਹੜੇ ਚੱਲ ਰਹੇ ਨੇ, ਉਹ ਆਪਾਂ 4 ਤਰੀਕ ਦੇ ਜਿਹੜੇ ਰੇਟ ਨੇ ਉਹ ਤੁਹਾਡੇ ਨਾਲ ਰੇਟ ਸਾਂਝੇ ਕਰਨੇ ਆ ਇਹ ਵੀਡੀਓ ਰਾਹੀਂ। ਵੀਡੀਓ ਬਿਲਕੁਲ ਹੀ ਪੁਰਾਣੀ ਹੈ, ਵੀਡੀਓ ਪਿਛਲੇ ਸਾਲ ਦੀ ਹੈ ਤੇ ਸੰਗਰੂਰ ਮੰਡੀ ਦੀ ਵੀਡੀਓ ਹੈ ਇਹ। ਤੇ ਆਪਾਂ ਜਿਹੜੇ ਰੇਟ ਨੇ ਉਹ ਤੁਹਾਨੂੰ ਅੱਜ ਦੇ ਆਪਾਂ 4 ਅਗਸਤ ਦੇ ਜਿਹੜੇ ਦੱਸਾਂਗੇ ਰੇਟ। ਤੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਵੀਡੀਓ ਵੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਜਰੂਰ ਦੱਬ ਲਿਓ ਤਾਂ ਕਿ ਆਪਣੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਹੁਣ ਆਪਾਂ ਗੱਲਬਾਤ ਕਰਾਂਗੇ ਜੀ ਜਿਹੜੀ ਬਾਸਮਤੀ ਮੰਡੀਆਂ ਦੇ ਵਿੱਚ ਆ ਰਹੀ ਆ ਪੁਰਾਣੀ, ਉਹਨਾਂ ਦੇ ਕੀ ਰੇਟ ਚੱਲ ਰਹੇ ਨੇ ਤੇ ਉਸ ਹਿਸਾਬ ਨਾਲ ਅੱਗੇ ਜਾ ਕੇ ਕੀ ਰੇਟ ਰਹਿਣਗੇ ਆਪਾਂ ਅੰਦਾਜ਼ਾ ਲਗਾ ਸਕਦੇ ਹਾਂ। ਤੁਹਾਨੂੰ ਆਪਾਂ ਰੇਟ ਸਾਂਝੇ ਕਰਦੇ ਹਾਂ ਜੀ, ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਦਿੱਲੀ ਦੀ ਨਰੇਲਾ ਮੰਡੀ ਦੀ, ਜਿੱਥੇ 1121 ਜਿਹੜੀ ਪੁਰਾਣੀ ਆਈ ਹੈ ਜੀ, ਉਹ ਵਿਕੀ ਹੈ 4081 ਰੁਪਏ ਨੂੰ। ਤੇ ਅੱਗੇ ਗੱਲ ਕਰਦੇ ਹਾਂ ਜੀ ਗਰਾਊਂਡਾ ਮੰਡੀ। ਗਰਾਊਂਡਾ ਮੰਡੀ 'ਚ 1509 ਦੇ ਜਿਹੜੀ ਕੱਲ੍ਹ ਆਈ ਸੀ, ਕੱਲ੍ਹ ਦਾ ਰੇਟ ਆ ਇਹ, 6000 ਬੋਰੀ ਆਈ ਸੀ ਵਿਕਣ ਲਈ ਤੇ 2500 ਤੋਂ ਲੈ ਕੇ ਤੇ 2825 ਰੁਪਏ ਤੱਕ ਜਿਹੜਾ ਰੇਟ ਲੱਗਿਆ। ਅੱਗੇ ਕਰਨਾਲ ਮੰਡੀ ਦੀ ਗੱਲ ਕਰੀਏ, ਕੱਲ੍ਹ 4 ਅਗਸਤ ਨੂੰ ਜਿਹੜੇ 50,000 ਬੋਰੀ ਆਈ ਸੀ ਤੇ 2935 ਰੁਪਏ ਜਿਹੜਾ ਕੱਲ੍ਹ ਦਾ ਰੇਟ ਰਿਹਾ ਜੀ। ਜਿਹੜਾ ਕਰਨਾਲ ਦਾ 1509 ਦਾ ਅੱਜ ਦਾ ਰੇਟ ਰਿਹਾ 3100 ਰੁਪਏ। ਤੇ ਅੱਗੇ ਆ ਗਿਆ ਸਿਕਰਪੁਰ ਮੰਡੀ, ਜਿਹੜੀ 1509 ਕੱਲ੍ਹ ਦਾ ਰੇਟ 2630 ਰੁਪਏ ਤੋਂ ਲੈ ਕੇ 2900 ਰੁਪਏ ਤੱਕ। ਤੇ ਤਰਾਵੜੀ ਮੰਡੀ ਦੀ ਗੱਲ ਕਰੀਏ ਤਾਂ 1509 ਲੱਗਿਆ ਜੀ 2850 ਰੁਪਏ। ਡਬਰਾ ਮੰਡੀ 'ਚ 1509 ਲੱਗਿਆ ਜੀ 2850 ਰੁਪਏ ਅੱਜ ਦਾ ਰੇਟ। ਗੰਗੋਹ ਮੰਡੀ 'ਚ 1509 ਲੱਗਿਆ ਜੀ 2400 ਤੋਂ ਲੈ ਕੇ 2980 ਰੁਪਏ ਕੱਲ੍ਹ ਦਾ ਰੇਟ ਲੱਗਿਆ ਜੀ। ਤੇ ਜਿਹੜਾ ਅੱਜ ਦਾ ਰੇਟ ਲੱਗਿਆ 3000 ਰੁਪਏ ਤੋਂ ਲੈ ਕੇ 3085 ਰੁਪਏ ਦਾ ਜਿਹੜਾ ਅੱਜ ਦਾ ਰੇਟ ਲੱਗਿਆ ਗੰਗੋਹ ਮੰਡੀ 'ਚ। ਤੇ ਆਪਾਂ ਅੱਗੇ ਕਣਕ ਦੀ ਗੱਲ ਕਰੀਏ ਤਾਂ ਦਿੱਲੀ 'ਚ ਜਿਹੜੀ ਕਣਕ ਦਾ ਰੇਟ ਰਿਹਾ ਜੀ 2870 ਰੁਪਏ। ਤੇ ਅੱਗੇ ਸਰ੍ਹੋਂ, ਭਰਤਪੁਰ 'ਚ ਸਰ੍ਹੋਂ ਦਾ ਰੇਟ ਰਿਹਾ ਜੀ 96, ਸੌਰੀ, 6996 ਰੁਪਏ ਜਿਹੜਾ ਸਰ੍ਹੋਂ ਦਾ ਰੇਟ ਲੱਗਿਆ। ਇਹ ਸਨ ਕੁਝ ਮੰਡੀਆਂ ਦੇ ਜਿਹੜੇ ਰੇਟ ਜਿਹੜੇ ਆਪਾਂ ਤੁਹਾਡੇ ਨਾਲ ਸਾਂਝੇ ਕੀਤੇ ਨੇ। ਇਹ ਰੇਟ ਤਾਜ਼ੇ ਨੇ ਤੇ ਵੀਡੀਓ ਪੁਰਾਣੀ ਆ, ਪਹਿਲਾਂ ਵੀ ਆਪਾਂ ਗੱਲ ਕਰੀ ਸੀ। ਤੇ ਸੋ ਵੀਰੋ, ਆਪਾਂ ਜਿਹੜੇ ਰੇਟ ਆਪਾਂ ਡੇਲੀ ਡੇਲੀ ਜਿਹੜੇ ਹੁਣ ਲੈ ਕੇ ਆਇਆ ਕਰਾਂਗੇ। ਤੇ ਵੀਡੀਓ ਨੂੰ ਪਿਆਰ ਦੇਣ ਲਈ ਧੰਨਵਾਦ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।